ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਬਾਦਲ ਹੋਰੀ, ਉਹਨਾਂ ਦੀ ਸਿਹਤ ਖਰਾਬ ਹੋ ਗਈ ਹੈ।
ਦੇਖੋ, ਨੇਚਰਲੀ ਸਾਡੇ ਮੁੱਖ ਮੰਤਰੀ ਸਾਹਿਬ ਤਾਂ ਹਮੇਸ਼ਾ ਕਹਿੰਦੇ ਨੇ ਕਿ ਜਿਹੜੇ ਮਹਿਲਾਂ 'ਚ ਪਲੇ ਹੋਏ ਨੇ, ਜਿਨ੍ਹਾਂ ਨੇ ਏਸੀ ਦੇ ਵਿੱਚੋਂ ਬਾਹਰ ਪੈਰ ਨਹੀਂ ਪੁੱਟਿਆ, ਉਹ ਕਦੇ ਵੀ ਧੁੱਪ ਦੇ ਵਿੱਚ ਨਿਕਲ ਨਹੀਂ ਸਕਦੇ। ਔਰ ਹਮੇਸ਼ਾ ਇਹੀ ਪੁੱਛਦੇ ਨੇ ਕਿ ਹੁਣ ਟੈਂਪਰੇਚਰ ਅੱਜ ਕਿੰਨਾ ਹੈ, ਜੇ ਬੱਤੀ ਕਾ ਤਾਂ ਬਾਹਰ ਨਿਕਲਾਂਗੇ, ਜੇ ਬੱਤੀ ਤੋਂ ਜ਼ਿਆਦਾ ਆ, ਅਠੱਤੀ ਆ, ਚਾਲੀ ਆ, ਫਿਰ ਬਾਹਰ ਨਹੀਂ ਨਿਕਲਾਂਗੇ। ਤੁਸੀਂ ਦੇਖਿਆ ਕਿ ਸੁਖਬੀਰ ਬਾਦਲ ਕਿਵੇਂ ਗੱਡੀ ਦੇ ਉੱਤੇ ਛੱਤ ਲਾ ਕੇ ਜਿਹੜਾ ਛਾਂ ਕਰਕੇ ਜਿਹੜੇ ਤੁਰੇ ਫਿਰਦੇ ਸੀ ਪੰਜਾਬ ਦੇ ਵਿੱਚ, ਪੰਜਾਬ ਬਚਾਓ। ਅਸਲ ਦੇ ਵਿੱਚ ਜੇ ਜਦੋਂ ਇਹਨਾਂ ਦੀਆਂ ਸਰਕਾਰਾਂ ਰਹੀਆਂ, ਜਦੋਂ ਸਹੀ ਤਰੀਕੇ ਨਾਲ ਸਰਕਾਰਾਂ ਚਲਾਉਂਦੇ, ਤਾਂ ਮੈਨੂੰ ਲੱਗਦਾ ਜਿਹੜਾ ਇਹਨਾਂ ਦੇ ਹੀ ਉਜਾੜਿਆ ਹੋਇਆ ਪੰਜਾਬ ਹੈ, ਉਹਨੂੰ ਬਚਾਉਣ ਵਾਸਤੇ ਅੱਜ ਇਹਨਾਂ ਨੂੰ ਬਾਹਰ ਨਿਕਲਣ ਦੀ ਲੋੜ ਨਹੀਂ। ਔਰ ਇੰਨੇ ਸੋਹਲ ਨੇ ਕਿ ਆ ਥੋੜ੍ਹੇ ਦਿਨਾਂ ਦੀ ਜਿਹੜੀ ਪੰਜਾਬ ਯਾਤਰਾ ਇਹਨਾਂ ਨੇ ਕੱਢੀ ਹੋਈ ਸੀ, ਉਹ ਚੋਂ ਕਿਵੇਂ ਆਪਦੇ ਆਪ ਨੂੰ ਆਰਾਮ ਕਰਨ ਵਾਸਤੇ ਕਹਿੰਦੇ ਡਾਇਰੀਆ ਹੋ ਗਿਆ। ਡਾਇਰੀਆ ਤੁਹਾਨੂੰ ਸਾਰਿਆਂ ਨੂੰ ਪਤਾ ਹੈ ਕਿ ਡਾਇਰੀਆ ਕੀ ਹੁੰਦਾ। ਸੋ ਉਸ ਯਾਤਰਾ ਤੋਂ ਬਾਹਰ ਹੋ ਕੇ ਜਿਹੜਾ ਰੈਸਟ ਕਰਨ ਵਾਸਤੇ ਚਲੇ ਗਏ ਨੇ।
ਕੀ ਹੁੰਦਾ?
ਸੋ ਮੈਨੂੰ ਲੱਗਦਾ ਜਦ ਤੱਕ ਇਲੈਕਸ਼ਨ ਖਤਮ ਨਹੀਂ ਹੁੰਦੀ ਤਾਂ ਉਦੋਂ ਤੱਕ ਮੈਨੂੰ ਲੱਗਦਾ ਨਹੀਂ ਕਿ ਦੁਬਾਰੇ ਜਿਹੜਾ ਪੰਜਾਬ ਬਚਾਉਣ ਵਾਸਤੇ ਜਿਹੜਾ ਉਹਨਾਂ ਨੇ ਪਖੰਡ ਕੀਤਾ ਸੀ, ਉਸ ਵਾਸਤੇ ਵਾਪਸ ਆਉਣਗੇ।
ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਬਾਦਲ ਹੋਰੀ, ਉਹਨਾਂ ਦੀ ਸਿਹਤ ਖਰਾਬ ਹੋ ਗਈ ਹੈ।
ਦੇਖੋ, ਨੇਚਰਲੀ ਸਾਡੇ ਮੁੱਖ ਮੰਤਰੀ ਸਾਹਿਬ ਤਾਂ ਹਮੇਸ਼ਾ ਕਹਿੰਦੇ ਨੇ ਕਿ ਜਿਹੜੇ ਮਹਿਲਾਂ 'ਚ ਪਲੇ ਹੋਏ ਨੇ, ਜਿਨ੍ਹਾਂ ਨੇ ਏਸੀ ਦੇ ਵਿੱਚੋਂ ਬਾਹਰ ਪੈਰ ਨਹੀਂ ਪੁੱਟਿਆ, ਉਹ ਕਦੇ ਵੀ ਧੁੱਪ ਦੇ ਵਿੱਚ ਨਿਕਲ ਨਹੀਂ ਸਕਦੇ। ਔਰ ਹਮੇਸ਼ਾ ਇਹੀ ਪੁੱਛਦੇ ਨੇ ਕਿ ਹੁਣ ਟੈਂਪਰੇਚਰ ਅੱਜ ਕਿੰਨਾ ਹੈ, ਜੇ ਬੱਤੀ ਕਾ ਤਾਂ ਬਾਹਰ ਨਿਕਲਾਂਗੇ, ਜੇ ਬੱਤੀ ਤੋਂ ਜ਼ਿਆਦਾ ਆ, ਅਠੱਤੀ ਆ, ਚਾਲੀ ਆ, ਫਿਰ ਬਾਹਰ ਨਹੀਂ ਨਿਕਲਾਂਗੇ। ਤੁਸੀਂ ਦੇਖਿਆ ਕਿ ਸੁਖਬੀਰ ਬਾਦਲ ਕਿਵੇਂ ਗੱਡੀ ਦੇ ਉੱਤੇ ਛੱਤ ਲਾ ਕੇ ਜਿਹੜਾ ਛਾਂ ਕਰਕੇ ਜਿਹੜੇ ਤੁਰੇ ਫਿਰਦੇ ਸੀ ਪੰਜਾਬ ਦੇ ਵਿੱਚ, ਪੰਜਾਬ ਬਚਾਓ। ਅਸਲ ਦੇ ਵਿੱਚ ਜੇ ਜਦੋਂ ਇਹਨਾਂ ਦੀਆਂ ਸਰਕਾਰਾਂ ਰਹੀਆਂ, ਜਦੋਂ ਸਹੀ ਤਰੀਕੇ ਨਾਲ ਸਰਕਾਰਾਂ ਚਲਾਉਂਦੇ, ਤਾਂ ਮੈਨੂੰ ਲੱਗਦਾ ਜਿਹੜਾ ਇਹਨਾਂ ਦੇ ਹੀ ਉਜਾੜਿਆ ਹੋਇਆ ਪੰਜਾਬ ਹੈ, ਉਹਨੂੰ ਬਚਾਉਣ ਵਾਸਤੇ ਅੱਜ ਇਹਨਾਂ ਨੂੰ ਬਾਹਰ ਨਿਕਲਣ ਦੀ ਲੋੜ ਨਹੀਂ। ਔਰ ਇੰਨੇ ਸੋਹਲ ਨੇ ਕਿ ਆ ਥੋੜ੍ਹੇ ਦਿਨਾਂ ਦੀ ਜਿਹੜੀ ਪੰਜਾਬ ਯਾਤਰਾ ਇਹਨਾਂ ਨੇ ਕੱਢੀ ਹੋਈ ਸੀ, ਉਹ ਚੋਂ ਕਿਵੇਂ ਆਪਦੇ ਆਪ ਨੂੰ ਆਰਾਮ ਕਰਨ ਵਾਸਤੇ ਕਹਿੰਦੇ ਡਾਇਰੀਆ ਹੋ ਗਿਆ। ਡਾਇਰੀਆ ਤੁਹਾਨੂੰ ਸਾਰਿਆਂ ਨੂੰ ਪਤਾ ਹੈ ਕਿ ਡਾਇਰੀਆ ਕੀ ਹੁੰਦਾ। ਸੋ ਉਸ ਯਾਤਰਾ ਤੋਂ ਬਾਹਰ ਹੋ ਕੇ ਜਿਹੜਾ ਰੈਸਟ ਕਰਨ ਵਾਸਤੇ ਚਲੇ ਗਏ ਨੇ।
ਕੀ ਹੁੰਦਾ?
ਸੋ ਮੈਨੂੰ ਲੱਗਦਾ ਜਦ ਤੱਕ ਇਲੈਕਸ਼ਨ ਖਤਮ ਨਹੀਂ ਹੁੰਦੀ ਤਾਂ ਉਦੋਂ ਤੱਕ ਮੈਨੂੰ ਲੱਗਦਾ ਨਹੀਂ ਕਿ ਦੁਬਾਰੇ ਜਿਹੜਾ ਪੰਜਾਬ ਬਚਾਉਣ ਵਾਸਤੇ ਜਿਹੜਾ ਉਹਨਾਂ ਨੇ ਪਖੰਡ ਕੀਤਾ ਸੀ, ਉਸ ਵਾਸਤੇ ਵਾਪਸ ਆਉਣਗੇ।
Subscribe to One India channel and never miss an update.